ਸ਼ਹਿਰ ਦੇ ਰਵਿਦਾਸ ਨਗਰ ਵਿੱਚ ਜਦੋਂ ਮੱਸੀ ਪਾਈਚਾਰੇ ਵੱਲੋਂ ਔਰਤਾਂ ਗਿੱਦੜਵਾਹੇ ਵਿੱਚ ਹੋਣ ਵਾਲੇ ਇੱਕ ਧਾਰਮਿਕ ਸਮਾਗਮ ਬਾਰੇ ਘਰ-ਘਰ ਜਾ ਕੇ ਪੋਸਟਰ ਵੰਡ ਰਹੀਆਂ ਸਨ ਉੱਥੇ ਇੱਕ ਔਰਤ ਨੇ ਇਸ ਪੋਸਟਰਾਂ ਨੂੰ ਲੈ ਕੇ ਇਤਰਾਜ਼ ਜ਼ਾਹਿਰ ਕੀਤਾ ਜਿਸ ਤਾਰਨ ਲੜਾਈ ਹਿੰਸਕ ਹੋ ਗਈ ਇਸ ਘਟਨਾ ਵਿੱਚ ਇੱਕ ਘਰੇਲੂ ਔਰਤ ਮੀਨਾ ਰਾਣੀ ਜੋ ਕਿ ਰਜਿੰਦਰ ਕੁਮਾਰ ਦੀ ਪਤਨੀ ਹੈ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਪੁਲਿਸ ਦੀ ਸ਼ਿਕਾਇਤ ਵਿੱਚ ਮੀਨਾ ਨੇ ਕਿਹਾ ਕਿ ਕੁਝ ਔਰਤਾਂ ਗਿੱਦੜਵਾਹਾ ਵਿੱਚ 23 ਅਕਤੂਬਰ ਨੂੰ ਯਸ਼ੂ ਸ਼ਹੀਦ ਦੇ ਪ੍ਰਚਾਰ ਹੋਣ ਦੇ ਇੱਕ ਪ੍ਰੋਗਰਾਮ ਬਾਰੇ ਪੋਸਟਰ ਵੰਡ ਰਹੀਆਂ ਸਨ ਜਦੋਂ ਕਿ ਇਸ ਔਰਤ ਦੇ ਘਰ ਆਈਆਂ ਉਸ ਨੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਉੱਥੇ ਹੀ ਲੜਾਈ ਵੱਧਦੀ ਹੋਈ ਦਿਖਾਈ ਦਿੱਤੀ ਤੇ ਇੰਨੇ ਵਿੱਚੀ ਹੱਥੋਪਾਈ ਹੋ ਗਈਆਂ ਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਫੀਸਰ ਜੀ ਨਾ ਮੈਂ ਪੂਰਾ ਮਾਮਲਾ ਕੀ ਹੈ ਮੈਂ ਸੁਪਾਲ ਸਿੰਘ ਸਰਾਹ ਅੰਤਰਰਾਸ਼ਟਰੀ ਮਹਾ ਮੰਤਰੀ ਹਿੰਦੂ ਸਿੱਖ ਮਹਾਸਭਾ ਸਾਡੇ ਕੋਲ ਸੂਚਨਾ ਮਿਲੀ ਸੀਗੀ ਕੇ ਮਲੋਟ ਦੇ ਰਵਿਦਾਸ ਮਹੱਲਾ ਵਿਖੇ 16 10 2025 ਨੂੰ ਕੁਝ ਇਸਾਈ ਪ੍ਰਚਾਰਕ ਪਾਸਟਰ ਨਰੂਲੇ ਦੇ ਪੋਸਟਰ ਵੰਡ ਰਹੇ ਆ ਪਰ ਇੱਕ অতি ਗਰੀਬ ਪਰਿਵਾਰ ਰਵਿਦਾਸ ਦੇ ਜੋ ਜੁੱਤੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਉਹਨਾਂ ਦੇ ਘਰ ਉਜਬਰੀ ਵੜ ਕੇ ਉਹਨਾਂ ਨੂੰ ਪੋਸਟਰ ਦੇਖ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ ਤੇ ਤੁਸੀਂ ਇਸਾਈ ਬਣ ਜਾਓ ਉਹ ਬੱਚੀ ਆ ਜਿਹੜੀ ਉਹਦੇ ਕੋਈ ਪਿਛਲੇ 5-7 ਸਾਲ ਤੋਂ ਬੱਚਾ ਨਹੀਂ ਹੋਇਆ ਸੀ ਤੇ ਉਹਨੂੰ ਇਸ ਦੀਆਂ ਧਮਕੀਆਂ ਦੇ ਦੇ ਵੀ ਜੇ ਤੂੰ ਰਵੀਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ ਤਾਂ ਤੇਰੇ ਇਹ ਬੱਚਾ ਹੋ ਜਾਵੇਗਾ। ਪਰ ਭਗਤ ਰਵੀਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ। ਇੱਕ ਉਹਨਾਂ ਕੋਲੇ ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ। ਉਹਦੀ ਵੀ ਉਹਨੇ ਬੇਅਦਵੀ ਕੀਤੀ, ਉਹਨੂੰ ਵੀ ਬੜੇ ਬੁਰੇ ਸ਼ਬਦ ਬੋਲੇ। ਔਰ ਉਸਨੇ ਜਦੋਂ ਕਿਹਾ ਕਿ ਮੈਂ Hindu ਧਰਮ ਨਹੀਂ ਛੱਡਣਾ ਤਾਂ ਉਹ ਕੋਈ ਉਸਾਈ ਪ੍ਰਚਾਰਕ ਭਾਰਤੀ ਅਤੇ ਉਹਦੇ ਘਰ ਵਾਲਾ ਜੋ ਸਰੇਸ਼ ਹੈ ਪਾਸਟਰ ਹੈਗਾ। ਉਹਨਾਂ ਨੇ ਚਾਕੂਆਂ ਉੱਤੇ ਕਾਤਲਾ ਨਾਲ ਹਮਲਾ ਕਰ ਦਿੱਤਾ ਜਿਸ ਤੇ ਉਹ ਤੁਰੰਤ ਹਸਪਤਾਲ ਬਲੋਟ ਵਿਖੇ ਦਾਖਲ ਹੋਏ ਲੇਕਿਨ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤਾਂ ਅੱਜ 18 10 2025 ਨੂੰ ਸਵੇਰੇ 10 ਵਜੇ ਥਾਣਾ ਸਿਟੀ ਦਾ ਐਸ ਐਚ ਓ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਅਸਾਈ ਪ੍ਰਚਾਰਕ ਹੈਗੇ ਆ ਉਹਨਾਂ ਨਾਲ ਕੰਪਰੋਮਾਈਜ਼ ਰਾਜੀਨਾਮਾ ਕਰ ਲਵਾ ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਵਾਂ ਮੈਂ ਤਾਂ ਉਹ ਕੁੜੀ ਦੀ ਜੋ ਸੱਸ ਸਰ ਮਨੋਹਰ ਦੇਵੀ ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ ਉਹ ਜਦੋਂ ਉਹਨੂੰ ਧਮਕਾਉਣ ਲੱਗੇ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ ਉਹਨੂੰ ਹਾਰਟ ਅਟੈਕ ਆ ਗਿਆ ਜਿਸ ਤੇ ਉਹ ਬੇਹੋਸ਼ ਹੋ ਕੇ गिर ਗਈ ਉਹਨੂੰ ਤੁਰੰਤ ਸਿਵਲ ਹਸਪਤਾਲ ਮਲੋੜ ਵਿਖੇ ਦਾਖਲ ਕਰਵਾਇਆ ਗਿਆ ਅੱਜ ਅਸੀਂ ਉੱਥੇ ਉਹਨਾਂ ਨੂੰ ਬੱਚੀ ਨੂੰ ਹੌਸਲਾ ਦੇਣ ਆਏ ਆ ਉਹ ਸਨਮਾਨਤ ਕਰਨ ਆਏ ਆ ਜਿਨ ਇੰਨੀ ਵੱਡੀ ਹਿੰਮਤ ਦਿਖਾਈ ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਰੋਤੂ ਨੂੰ ਤੁਮ ਕਾ ਹਾਣ ਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਐਸਐਚਓ ਦੇ ਕੋਲ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਐਸਾਈ ਪ੍ਰਚਾਰਕ ਹੈ ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ ਜਿਨ੍ਹਾਂ ਨੇ ਸਾਡੇ ਭਗਤ ਰਵਿਦਾਸ ਜੀ ਦੀ ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ ਉਹਨਾਂ ਉੱਤੇ ਤੁਰੰਤ ਅਫਰਦਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਜਿਹੜੇ ਇਸਾਈ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਪਏ ਗੈਰ ਕਾਨੂੰਨੀ ਉਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ ਜਿਹੜੀ ਰੇਡ ਕੀਤੀ ਸੀ ਸਵੇਰ ਪੁਲਿਸ ਆਈ ਸੀ ਉਹ ਕਿੰਨੇ ਮੁਲਾਜ਼ਮ ਸੀ ਕਿੰਨਾਂ ਦੇ ਘਰੇ ਆਏ ਸੀ ਉਹ ਜਿਹੜੀ ਰੇਡ ਕੀਤੀ ਗਈ ਆ ਉਹ ਜਿਹੜੀ ਇਹ ਲੜਕੀ ਹੈਗੀ ਆ ਮਦਈ ਹੈ ਜਿਹਦੇ ਤੇ ਸੱਟਾਂ ਮਾਰੀਆਂ ਜਿਹਨੂੰ ਮਜਬੂਰ ਕੀਤਾ ਸੀ ਧਰਮ ਪਰिवर्तन ਕਰਨ ਲਈ ਇਹਦੇ ਮਦਈਆਂ ਦੇ ਘਰ ਹੀ ਐਸਐਚਓ ਬਿਨਾ ਵਰਦੀ ਤੋਂ ਆਪਣੀ ਸਰਕਾਰੀ ਗੱਡੀ ਦੇ ਉੱਤੇ ਰੇਡ ਕਰਨ ਗਿਆ ਸੀ ਚਾਰ ਸਿਪਾਹੀ ਕੇ ਤਿੰਨ ਸਿਪਾਹੀਆਂ ਦੇ ਨਾਲ ਹਾਂ ਵਰਦੀ ਦੇ ਵਿੱਚ ਨਹੀਂ ਸੀ ਵਰਦੀ ਵਿੱਚ ਨਹੀਂ ਸੀਗਾ ਹਾਂ ਤਾਂ ਜਦੋਂ ਇਹ ਮਾਤਾ ਨੂੰ ਹਾਰਟ ਅਟੈਕ ਹੋ ਗਿਆ ਬੋਸ਼ ਹੋ ਕੇ ਗਿਰ ਗਈ ਤਾਂ ਫਿਰ ਉਹ ਤੋਂ ਭੱਜ ਆਇਆ ਜਿਹਦੀ ਅਸੀਂ ਸ਼ਿਕਾਇਤ ਹੁਣ ਮਾਨ ਜੋ ਡੀਐਸਪੀ ਸਿਟੀ ਨੂੰ ਦੇ ਰਹੇ ਹਾਂ ਤਾਂ ਜੋ ਐਸਐਸਚੋਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਕਿ ਇਹਦੇ ਅਸਾਈਆਂ ਪ੍ਰਚਾਰਕਾਂ ਨਾਲ ਕੀ ਰਿਲੇਸ਼ਨ ਹੈ ਕੀ ਜੋ ਧਨ ਪ੍ਰੋਤਨ ਹੋ ਰਿਹਾ ਉਹਦੇ ਵਿੱਚ ਐਸਚਓ ਦਾ ਕੋਈ ਰੋਲ ਹੈ ਜਾਂ ਉਹਦੀ ਭੂਮਿਕਾ ਹੈ ਇਹਦੀ ਵੀ ਜਾਂਚ ਕੀਤੀ ਜਾਵੇ। ਬਿਲਕੁਲ ਕਹਿੰਦਾ ਮਤਲਬ ਕਿ ਜਿਹੜੀ ਐਸਚਓ ਦਾ ਜਿਹੜਾ ਇਨਸਾਫ ਜਿਹੜਾ ਮਦਈ ਦਾ ਜਿਹੜਾ ਬੇਅਦਵੀ ਦਾ ਮਾਮਲਾ ਨਹੀਂ ਦਿੱਟਿਆ ਗਿਆ ਪਰ ਲੇਕੇ ਰਾਜਨੀਤਿਕ ਪ੍ਰੈਸ਼ਰ ਹੈ। ਬਿਲਕੁਲ ਪਰਚਾ ਨਾ ਦਰਜ ਕਰਕੇ ਉਹ ਤਾਂ ਮਦਈ ਪਰਿਵਾਰ ਤੇ ਜ਼ੋਰ ਪਾ ਰਿਹਾ ਕਿ ਤੁਸੀਂ ਇਸਾਈਆਂ ਨਾਲ ਰਾਜੀ ਬੰਦਾ ਕਰ ਲਵੋ ਤੇ ਉਹ ਆਪੋ ਆਪ ਗੱਦ ਨਹੀਂ ਕਰ ਰਿਹਾ ਤੇ ਅਸੀਂ ਮੰਗੋਗੇ ਐਸਐਸਪੀ ਨੂੰ ਔਰ ਡੀਜੀਪੀ ਪੰਜਾਬ ਤੇ ਅਸੀਂ ਮੰਗ ਕੀਤੀ ਹੈ ਕਿ ਐਸਐਸਚ ਨੂੰ ਤੁਰੰਤ ਸਸਪੈਂਡ ਕਰਕੇ ਇਹਦੇ ਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਵੇ ਔਰ ਉਸ ਨੂੰ ਜਿਹੜਾ ਦੋਸ਼ੀ ਹੈ ਉਹ ਆਪਣਾ ਮਦਈਆਂ ਨੂੰ ਧਮਕਾਇਆ ਔਰ ਮਾਤਾ ਨੂੰ ਹਾਰਟ ਅਟੈਕ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਸਪਤਾਲ ਦੇ ਵਿੱਚ ਦਾਖਲ ਹੈ ਉਹਦੀ ਜਿਹੜੀ ਹੈਗੀ ਅਫੈਂਸ ਕੀਤਾ ਜਿਹੜਾ ਉਹਨੇ ਅਪਰਾਧ ਕੀਤਾ ਉਹਦੀ ਵੀ ਪਰਚਾ ਦਾਦੀ ਕੀਤਾ ਉਹਨੂੰ ਐਸਐਚਓ ਨੇ ਵੀ ਗ੍ਰਿਫਤਾਰ ਕੀਤਾ ਜਾਇਆ। ਹਾਂਜੀ ਸ਼ਿਕਾਇਤ ਤੁਸੀਂ ਕਿਹਨੂੰ ਕਿਸ ਨਾਮ ਤੋਂ ਕਿਹਨੂੰ ਦੇ ਰਹੇ ਹੋ? ਆਸੀ ਭਾਈ ਨੇਮ ਵਰਨ ਜਾਦਵ ਜੋ ਐਸਐਚਓ ਖਾਣਾ ਸਿਟੀ ਹੈ ਉਹ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਜੀ ਨੂੰ ਥਾ ਜੋ ਸਿਟੀ ਦੇਮ 4 ਦਿਨਾਂ ਮੈਂ ਲੋਟਦੇ ਉਹਨਾਂ ਨੂੰ ਦੇ ਰਹੇ। ਜਦੋਂ ਇਹਨਾਂ ਨੇ ਜਵਾਬ ਦਿੱਤਾ ਇਹਨਾਂ ਤੇ ਅਟੈਕ ਕੀਤਾ ਗਿਆ। ਉਸ ਤੋਂ ਮਗਰੋਂ ਇਹ ਹਸਪਤਲ ਦਾਖਲ ਹੋ ਗਏ। ਹਸਪਤਲ ਦਾਖਲ ਹੋਣ ਤੋਂ ਬਾਅਦ 2 ਦਿਨ ਇੱਥੇ ਰਹੇ। ਇਹਨਾਂ ਨੂੰ ਛੁੱਟੀ ਦੇ ਅੱਗੇ ਕਰਦੇ ਦਿੱਤਾ ਗਿਆ ਦੁਬਾਰਾ ਐਸਐਚਓ ਸਾਹਿਬ ਨੇ ਫਿਰ ਉਹਨੂੰ ਜਦੋਂ ਬੁਲਾਇਆ ਇਹ ਰਸਤੇ ਵਿੱਚ ਜਾ ਰਹੇ ਸੀ ਤੇ ਉਸ ਸਾਈ ਪਰਿਵਾਰ ਨੇ ਫਿਰ ਇਹਨਾਂ ਤੇ ਅਟੈਕ ਕੀਤਾ ਅਟੈਕ ਕਰਨ ਤੋਂ ਬਾਅਦ ਕੀ ਇਹ ਫਿਰ ਹਸਪਤਾਲ ਦੇ ਵਿੱਚ ਦਾਖਲ ਹੋਏ 17 ਤਰੀਕ ਨਿਕਲ ਗਈ 17 ਤਰੀਕ ਰਾਤ ਨੂੰ ਜੱਪਤੀ ਸਾਹਿਬ ਨੇ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਮੇਰੇ ਨਾਲ ਸਾਰੇ ਸਿੱਖ ਜੱਤੇਬੰਦੀ ਸੀ ਵਿਸ਼ਣੋਈ ਜੱਤੇਬੰਦੀ ਸੀਗੀ ਤੇ ਸਾਡੇ ਹੋਰ ਸਮਾਜਿਕ ਦੇ ਲੋਕ 8-10 ਲੋਕ ਅਸੀਂ ਸੀਗੇ ਜਦੋਂ ਡਿਪਟੀ ਸਾਹਿਬ ਨੇ ਬੁਲਾਇਆ ਤੇ ਡਿਪਟੀ ਸਾਹਿਬ ਨੇ ਰਾਤੀ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਸੀਗਾ ਵੀ ਜੋ ਤੁਸੀਂ ਕਹਿ ਰਹੇ ਹੋ ਜੋ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ ਇਹਨਾਂ ਨੂੰ ਇਨਸਾਫ ਦਿੱਤਾ ਜਾਏਗਾ ਅੱਜ ਰਾਤ ਨੂੰ ਪਰਚਾ ਘੱਟ ਕੇ ਐਫ ਆਈ ਆਰ ਦੀ ਕਾਪੀ ਜਿਹੜੀ ਤੁਹਾਨੂੰ ਭੇਜ ਦਿੱਤੀ ਜਾਏਗੀ ਪਰੰਤੂ ਹੋਇਆ ਕਿ ਅੱਜ ਸਵੇਰੇ ਸਾਨੂੰ ਇਹ ਮਿਲਿਆ ਕਿ ਐਸ ਐਚ ਓ ਆਪਦੀ ਪਾਰਟੀ ਨਾਲ ਲੈ ਕੇ ਤਿੰਨ ਚਾਰ ਬੰਦੇ ਨਾਲ ਲੈ ਕੇ ਇਸ ਭੈਣ ਦੇ ਮੈਨੂੰ ਘਰੇ ਗਏ ਇਹਨਾਂ ਨੂੰ ਧਮਕਾਇਆ ਔਰ ਇਹਨਾਂ ਨੂੰ ਕਹਿ ਲੱਗੇ ਵੀ ਤੁਸੀਂ ਰਾਜਨਾਵਾ ਕਰ ਲੋ ਗਰੀਬ ਬੰਦੇਓ ਤੁਸੀਂ ਕੀ ਲੜਣਾ ਦੇਣਾ ਇਹ ਮਾਮਲਾ ਬਹੁਤ ਅੱਗੇ ਵੱਜੇਗਾ ਐਨੀ ਗੱਲ ਸੁਣਦੇ ਮਾਤਾ ਜੀ ਇੱਥੇ ਪੈਸੇ ਨੇ ਮਾਤਾ ਜੀ ਲੋਹਾਰ ਦੀ ਪ੍ਰੋਬਲਮ ਸੀ ਤੇ ਉੱਥੇ ਡਿੱਗ ਪਏ ਨੇ ਹੁਣ ਗੱਲ ਇਹ ਹੈ ਵੀ ਐਸਐਚਓ ਸਾਹਿਬ ਨੂੰ ਚਾਹੀਦਾ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਐਸਐਚਓ ਸਾਹਿਬ ਦੇ ਜਿਹੜੇ ਲਿੰਕ ਨੇ ਉਹ ਈਸਾਈਆਂ ਦੇ ਨਾਲ ਲਿੰਕ ਹੈਗੇ ਨੇ ਉਹ ਸਾਰਿਆਂ ਦੇ ਹਿਾਰੇ ਤੇ ਚੱਲ ਰਿਹਾ ਨਾ ਕਿ ਇਹ ਜਿਹੜਾ ਦੁਖੀ ਪਰਿਵਾਰ ਹੈ ਜਿਨ੍ਹਾਂ ਨੂੰ ਕਈ ਦਿਨਾਂ ਤੋਂ ਪਿੱਛੋਂ ਕੁੱਟਿਆ ਜਾ ਰਿਹਾ ਇਹਨਾਂ ਨੂੰ ਇਨਸਾਫ ਦਿਵਾਉਣ ਦੀ بجائے ਦੂਜੀ ਪਾਰਟੀ ਦੀ ਮਦਦ ਕਰ ਰਿਹਾ ਜੋ ਐਸਐਸ ਕਟੜਾਂ ਦੀ ਬਹੁਤ ਵੱਡੀ ਨਿਗਹਿਤੀ ਕਰਦੇ ਆ ਔਰ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਕਿ ਜਲਦ ਇਸ ਮਾਮਲੇ ਤੇ ਐਫਆਈਆਰ ਦਰਜ ਕਰਕੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕੀਤੀ ਜਾਵੇ ਜੀ ਕੀ ਨਾਮ ਹੈ ਕਿਹੋ ਜਿਹੇ ਰਹਿਣ ਵਾਲੇ ਮੇਰਾ ਨਾਮ ਹੈ ਮੇਰਾ ਪਰ ਮੈਂ ਮਲੋਟੀ ਆ ਇਹ ਕੀ ਕੋ ਮਾਮਲਾ ਕੀ ਮਕਸਦ ਪੂਰਾ ਮਾਮਲਾ ਇਦਾਂ ਸੀ ਵੀ ਸਾਡੇ ਘਰੇ ਆਉਣ ਕਿ ਉਹ ਇਸਾ ਮਿਸੇ ਵਾਲੇ ਪ੍ਰਚਾਰ ਕਰਨ ਵਾਸਤੇ ਅਸੀਂ ਕਹੇ ਵੀ ਸਾਨੂੰ ਨੀ ਲੇਣਾ ਪਰਚਾ ਪੁਰਚਾ ਉਹ ਵੰਡਦੇ ਸੀ ਪ੍ਰਚਾਰ ਕਰਦੇ ਸੀ ਅਸੀਂ ਕਹੇ ਵੀ ਸਾਨੂੰ ਨਹੀਂ ਚਾਹੀਦਾ ਵੀ ਤੁਸੀਂ ਲੇਜੋ ਆਪਣੇ ਘਰੇ ਵੀ ਸਾਨੂੰ ਨੀ ਲੈਣਾ ਬੇਨਾਮ ਨੂੰ ਕੁਝ ਵੀ ਨਹੀਂ ਲੈਣਾ ਬਹੁਤ ਧੱਕੇ ਨਾਲ ਸਾਡੇ ਘਰੇ ਫੜਾ ਗਏ ਧੱਕੇ ਨਾਲ ਫੜਾ ਗਏ ਮੈਂ ਅਸੀਂ ਚੱਕ ਕੇ ਉਹਨਾਂ ਨੂੰ ਉਹ ਸਾਡੀ ਸਰਕਾਰੀ ਕੁਰਸੀ ਹੈਗੇ ਉੱਥੇ ਮੈਨੂੰ ਰੱਖ ਦਿੱਤਾ ਰਖ ਕੇ ਉੱਚ ਲੱਗੀ ਹੈ ਜਨੋ ਪਰਚੇ ਜੋ ਵੰਡਦੇ ਸੀ ਉਹ ਚਲੇ ਗਏ ਤੇ ਸਾਹਮਣੇ ਵਾਲੀ ਹੈਗੇ 파ਰਤੇ ਉਹ ਕੱਟ ਕੇ ਆਈ ਸੀ 파ਰ ਉਹਨੇ ਗਾਲੋਕ ਲੋ ਚ ਕੀਤੀ ਹੈ ਬਾਤੂ ਕੁਛ ਕੀਤਾ ਹੈ ਬਹੁਤ ਬੋਲੇ ਫਿਰ ਅੰਦਰ ਜਾ ਕੇ ਉਹ ਚਾਕੂ ਲੈ ਕੇ ਆਈ ਚਾਕੂ ਮੇਰੇ ਹੱਥ ਤੇ ਮਾਰਾ ਮੇਰੇ ਪੀਟ ਤੇ ਵੀ ਮਾਰਿਆ ਬਹੁਤ ਕੁਝ ਕੀਤਾ ਫਿਰ ਉਹੀ ਫਿਰ ਉਹ ਗੱਲ ਹੋ ਗਈ ਫਿਰ ਰਾਤ ਨੂੰ ਫਿਰ ਦੁਬਾਰਾ ਆਏ ਸਾਨੂੰ ਫਿਰ ਪੁੱਟ ਕੇ ਗਏ ਡੰਡਾ ਮਾਰਿਆ ਡਾਂਗਾ ਮਾਰਿਆ ਮੇਰੇ ਸਿਰ ਤੇ ਮੇਰੇ ਜੇਠ ਹੈ ਉਹਨਾਂ ਦੇ ਸਿਰ ਤੇ ਵੀ ਮਾਰਿਆ ਸੱਟਾਂ ਮਾਰਿਆ ਮੇਰੇ ਜੇਠ ਹੈ ਉਹਨਾਂ ਦੇ ਵੀ ਮਾਰਿਆ ਮੇਰੇ ਹਸਬੰਦ ਹੈ ਉਹਨਾਂ ਦੇ ਵੀ ਇੱਥੇ ਮਾਰਿਆ ਕਮਰ ਤੇ ਵੀ ਮਾਰਿਆ ਬਾਧੂ ਯਾਨੀ ਕਿ ਸਾਰੇ ਨੇ ਹੀ ਕੁੱਤੇ ਹੋ ਆ ਕੇ ਕਰੇ ਕੱਲੇ ਨੂੰ ਉਸ ਕੋਲੇ ਕਾਰਵਾਈ ਕਰਨਗੇ ਬਿਆਨ ਲਿਖਾਏ ਤੁਸੀ ਕੱਲ ਤਾਂ ਹੁਣ ਉਸ ਤੋਂ ਬਾਅਦ ਕਾਰਵਾਈ ਨਹੀਂ ਹੋਈ ਨਹੀਂ ਜੀ ਸਰ ਕੁਝ ਵੀ ਨਹੀਂ ਹੋਇਆ ਕੁਝ ਵੀ ਨਹੀਂ ਹੋਇਆ ਹਜੇ ਤੱਕ ਸਾਨੂੰ ਕਹਿੰਦੇ ਪਏ ਵੀ ਤੁਸੀਂ ਥਾਣੇ ਆਓ ਥਾਣੇ ਇਹ ਇਹਵੇਂ ਕਰੋ ਉਹਵੇਂ ਕਰੋ ਅਸੀਂ ਕਿ ਵੀ ਸਾਨੂੰ ਕੁਝ ਨਹੀਂ ਕਰਨਾ ਅਸੀਂ ਸਾਨੂੰ ਕੁਝ ਵੀ ਨਹੀਂ ਕਰਨਾ ਅਸੀਂ ਕਹਿੰਦੇ ਪਏ ਨੂੰ ਅੱਜ ਕੀ ਹੋਇਆ ਸਵੇਰ ਅੱਜ ਸਵੇਰੇ ਉਹ ਆਏ ਸੀ ਪਤਾ ਨਹੀਂ ਕਿਹਦੇ ਨਾਲ ਆਏ ਸੀ ਮੈਂ ਨਹੀਂ ਜਾਣਦੀ ਨਾ ਉਹ ਵੀ ਕਿਹਦੇ ਨਾਲ ਆਏ ਸੀ ਸરાਏ ਸੀ ਵੱਡੇ ਐਸ ਐਚਓ ਆਏ ਸੀ ਬਿਨਾ ਵਰਦੀ ਕੇ ਸੀ ਨਾਲ ਕੋਈ ਦੋ ਤਿੰਨ ਪੁਲਿਸ ਵੀ ਸੀ ਮੈਂ ਨਹੀਂ ਜਾਣਦੀ ਹਾਂਜੀ ਉਹ ਤਾਂ ਵਰਦੀ ਸੀ ਸੀ ਜੋ ਉਹ ਵੱਡੇ ਹੈਗੇ ਹਨ ਅਫਸਰ ਉਹ ਵਰਦੀ से ਨਹੀਂ ਸੀ ਹਾਂਜੀ ਬਿਨਾ ਵਰਦੀ ਕੇ ਸੀ ਬਿਨਾ ਵਰਦੀ ਕੇ ਸੀ ਔਰ ਹੁਣ ਉਹ ਆਏ ਸੀ ਨਾਲ ਕੋਈ ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲੋ ਅਸੀਂ ਕੇ ਵੀ ਸਾਨੂੰ ਨਹੀਂ ਕਰਨਾ ਰਾਜੀਨਾਮਾ ਕਿਉਂਕਿ ਮੇਰੀ ਸੱਸ ਦੀ ਹੋ ਗਈ ਤਬੀਤ ਖਰਾਬ ਮੈਂ ਸੱਸ ਨੂੰ ਲੈ ਕੇ ਹਸਪੀਟਲ ਆ ਗਈ ਆ ਉਹ ਆਸੀ ਸੱਸ ਨੂੰ ਲੋਕਪੁਰ ਵਾਲੇ ਘਰੇ ਸੋ ਗਈ ਹੋਇਆ ਜਾਂ ਉਸ ਤੋਂ ਬਾਅਦ ਹੋਇਆ ਪਹਿਲੇ ਯਾਨੀ ਕਿ ਉਹ ਜੋ ਬੋਲਣ ਲੱਗੇ ਸੀ ਜਬੇ ਮੇਰੀ ਸੱਸ ਬਿਮਾਰ ਹੋ ਗਈ ਸੀ ਵੀ ਹਾਰਦੀ ਹਾਰਦੀ ਸ਼ਿਕਾਇਤ ਹੈ ਕਿ ਮੇਰੀ ਸੱਸ ਨੇ ਤਿਕੰਗਾ ਨਾ ਕਰਦੀ ਦਵਾਈਆਂ ਚਲਦੀ ਹੈ ਮੇਰੇ ਸੱਸ ਨੂੰ ਆ ਦੋ ਤਿੰਨ ਸਾਲ ਹੋ ਗਏ ਜੀ ਸਰ ਜੇ ਗੰਗਾ ਨਗਰ ਦੀ ਜਲਦੀ ਆ ਮੇਰੇ ਸੱਸ ਨੂੰ ਕੀ ਦਵਾਈਆਂ ਹੁਣ ਹੁਣ ਵੀ ਚੱਲ ਨਹੀਂ ਜਾਂਦੀ ਬੇਹੋਸ਼ ਹੋ ਗਏ ਡਿੱਗ ਪਏ ਸੀ ਨੀਚੇ ਮੇਰੀ ਸੱਸ ਫਿਰ ਨਾਨੂ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਆ ਉਹ ਪਤਾ ਨਹੀਂ ਪਿੱਛੇ ਪੱਜ ਕੇ ਹੋਇਆ ਵੀ ਸਾਨੂੰ ਨਹੀਂ ਪਤਾ ਅਸੀਂ ਹਸਪਤਾਲ ਆ ਗਏ ਸੱਸ ਨੂੰ ਵਰਤੀ ਕਰਾਇਆ ਟਿੱਕੇ ਟੁੱਕੇ ਦਿੱਤੇ ਦਵਾਈ ਪਾਣੀ ਦਿੱਤੇ ਮੇਰੀ ਸੱਸ ਨੂੰ ਉਹ ਉਹ ਬੈਠੀ ਹੈ ਜੀ ਮੈਂ ਕੀ ਮਸਲਾ ਤੁਸੀਂ ਜਦੋਂ ਪਹੁੰਚਿਓ ਮੈਂ ਗੁਰਚਰਨ ਸਿੰਘ ਸੰਧੂ ਸਟੇਟ ਮੀਡੀਆ ਐਨਾਲਿਸਟ ਭਾਰਤੀ ਜਨਤਾ ਪਾਰਟੀ ਪੰਜਾਬ ਅ ਅੱਜ ਅਸੀਂ ਇੱਥੇ ਮਲੋੜ ਪਹੁੰਚੇ ਆਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਸਤਾ ਸੁਪਾਲ ਸਿੰਘ ਜੀ ਸ਼ਰਾਂਤ ਸਾਹਿਬ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਕੀ ਘਟਨਾ ਵਾਪਰੀ ਹੈ ਔਰ ਉਹਦੇ ਸਬੰਧ ਵਿੱਚ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਸੇ ਵੀ ਧਰਮ ਨੂੰ ਮੰਨਣਾ ਉਹ ਹਰ ਇੱਕ ਇਨਸਾਨ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਕਿ ਕਿਹੜੇ ਧਰਮ ਨੂੰ ਕਿਹਦੇ ਜਿੰਨ ਮੰਦੀਰੇ ਮੰਨਣਾ ਤਾਂ ਕਿਸੇ ਨੂੰ ਜ਼ਬਰਦਸਤੀ ਧਰਮ ਪਰਵਰਤਨ ਕਰਾਉਣਾ ਇਹ ਬਹੁਤ ਮਾੜੀ ਗੱਲ ਹੈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜਿਹੜੀਆਂ ਦੇਖ ਲਓ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਮਿਲ ਰਹੀਆਂ ਜੋ ਬਹੁਤ ਮਾੜੀ ਘਟਨਾ ਹੈਗੀ ਆ ਕਿ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ ਕਿਸੇ ਨੂੰ ਆਪਣੇ ਧਰਮ ਤੋਂ ਦੂਰ ਕਰਕੇ ਆਪਣਾ ਧਰਮ ਉੱਤੇ ਠੋਸਣਾ ਤਾਂ ਇਹ ਬਹੁਤ ਮਾੜੀ ਗੱਲ ਹੈ ਨਿੰਦਨਯੋਗ ਆ ਔਰ ਸਾਡੇ ਹਿੰਦੂ ਸੰਗਠਨ ਦੇ ਲੀਡਰ ਜਿਹੜੇ ਹੈਗੇ ਆ ਪ੍ਰਵੀਨ ਮਦਾਨ ਜੀ ਇਹ ਵੀ ਇੱਥੇ ਮੌਜੂਦ ਨੇ ਸੀ타ਰਾਮ ਖਟਕ ਜੀ ਇਹ ਵੀ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਨੇ ਮਾਤਾ ਜੀ ਇਹਨਾਂ ਨੂੰ ਅਟੈਕ ਆਇਆ ਸੀਗਾ ਉਹ ਵੀ ਇੱਥੇ ਦਾਖਲ ਨੇ ਉਹਨਾਂ ਦਾ ਪਤਾ ਲੈਣ ਵਾਸਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਸਤੇ ਕਰਨ ਵਾਸਤੇ ਸੀ ਤੇ ਸਾਰੇ ਪਹੁੰਚੇ ਆ ਸੋ ਉਮੀਦ ਹੈ ਕਿ ਜਿਹੜੀ ਜਿਹੜੀ ਪੁਲਿਸ ਹੈਗੀ ਆ ਮਲੋੜ ਦੀ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਬੜੀ ਜਲਦੀ ਜੋ ਵੀ ਜਿਹੜੇ ਜਿਹੜੇ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਉਹਦੇ ਖਿਲਾਫ ਉਹ ਕਾਰਵਾਈ ਕਰਨਗੇ ਇਸ ਉਮੀਦ ਦੇ ਨਾਲ ਸਾਰੇ ਜਿਹੜੇ ਹੈਗੇ ਸਜਨੇ ਤੇ ਪਹੁੰਚਿਆ ਅੱਜ ਅਸੀਂ ਇੱਕ ਪਰਿਵਾਰ ਦੇ ਨਾਲ ਹਾਂ ਪਰ ਪਰਿਵਾਰ ਦੀ ਢੱਕ ਕੇ ਅਸੀਂ ਹਰ ਮੁੱਦੇ ਤੇ ਹਰ ਮਸਲੇ ਤੇ ਅਸੀਂ ਪਰਿਵਾਰ ਦੀ ਸਪੋਰਟ ਕਰਾਂਗੇ ਸਤਿ ਸ਼੍ਰੀ ਅਕਾਲ ਸਰ ਜੀ ਮੈਂ ਡੀਐਸਪੀ ਰੇਸਿੰਗ ਡੀਐਸਪੀ ਰੋਡ ਸਾਡੇ ਥਰਨਾ ਸਿਟਿੰਗ ਨੋਟ ਵਿੱਚ ਮਿਤੀ 15 10 2025 ਨੂੰ ਦੋ ਐਮਐਲਏ ਪ੍ਰਾਥੋਗੇ ਸਨ ਜਿਨ੍ਹਾਂ ਵਿੱਚੋਂ ਇੱਕ ਐਮਐਲਏ ਮੀਨਾ ਪਤਨੀ ਰਜਿੰਦਰ ਅਤੇ ਦੂਜੀ ਐਮਐਲਏ ਭਾਰਤੀ ਪਤਨੀ ਸੁਸ਼ੀਲ ਦੋਨੋਂ ਵਸੀਆਂ ਰਬਦਾਸ ਮੋਲਾ ਲੋਟ ਤੋਂ ਪ੍ਰਾਪਤ ਹੋਏ ਸਨ ਹੁਣ ਇਹਨਾਂ ਵਿੱਚੋਂ ਇੱਕ ਧਰ ਜੋ ਕਿ ਐਜੂਕੇਸ਼ਨ ਲਗਾਏ ਜਾ ਰਹੇ ਹੈ ਇੱਕ ਧਰ ਵੱਲੋਂ ਦੂਸਰੀ ਧਰ ਨੂੰ ਦਾ ਧਰਮ ਪਰਿਵਰਤਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਅਲੀਗੇਸ਼ਨਸ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਰੀਕੇ ਨਾਲ ਪੜਤਾਲ ਕੀਤੀ ਜਾ ਰਹੀ ਹੈ ਪੜਤਾਲ ਬਾਅਦ ਜੇਕਰ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਤੱਥ ਅਨੁਸਾਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧੰਨਵਾਦ